ਸਤਿ ਸ੍ਰੀ ਅਕਾਲ ਜੀ, Guru Nanak cloth house Maisar khana ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਸੁਖਜੀਤ ਕੌਰ ਮਠਾੜੂ ਤੇ ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਵਾਸਤੇ ਨਵੀਂ ਕਲੈਕਸ਼ਨ ਲੈ ਕੇ, ਸੋਹਣੇ ਸੋਹਣੇ ਰੰਗ ਡਿਜ਼ਾਈਨ ਸੂਟਾਂ ਦੇ ਲੈ ਕੇ ਤੇ ਜਿਹੜੇ ਰੇਟ ਉਹਨਾਂ ਦਾ ਬਹੁਤ ਜ਼ਿਆਦਾ ਸਸਤਾ ਲੈ ਕੇ। ਤੇ ਜਿਹੜੇ ਚੈਨਲ ਦੇ ਨਾਲ ਨਵੇਂ ਭੈਣ ਭਰਾ ਜੁੜਦੇ ਨੇ, ਉਹਨਾਂ ਨੂੰ ਆਪਣੀ ਲੋਕੇਸ਼ਨ ਜ਼ਰੂਰ ਦੱਸ ਦੇਣਾ। District Bathinda, ਮੌੜ ਮੰਡੀ ਦੇ ਨੇੜੇ ਰਹਿ ਜਾਂਦਾ ਇਹ Maisar khana ਪਿੰਡ, ਜਿੱਥੇ ਆਪਣੀ ਇੱਕ ਮਿਸਤਰੀਆਂ ਦੀ ਦੁਕਾਨ ਆ, ਮਠਾੜੂ ਸ਼ਾਪ ਕਰਕੇ ਜਾਣੀ ਜਾਂਦੀ ਹੈ। dera baba punjab das ਦੇ ਨੀਅਰ ਹੈ। ਤੇ ਜਿਹੜੀ ਆਪਣੀ ਸ਼ਾਪ ਹੈ, ਇਹ ਭੀੜੀ ਗਲੀ ਦੇ ਵਿੱਚ ਹੈਗੀ ਹੈ। ਇਹ dera baba punjab das ਤੋਂ ਇੱਕ ਭੀੜੀ ਗਲੀ ਆਉਂਦੀ ਹੈ, ਜਿੱਥੇ ਆਪਣੀ ਇੱਕ ਸ਼ਾਪ ਹੈ। ਤੇ ਆਪਾਂ ਇਹ ਲੋਕੇਸ਼ਨ ਜ਼ਰੂਰ ਦੱਸਦੇ ਹੁੰਦੇ ਆਂਗੇ। ਤੇ ਅੱਜ ਆਪਾਂ ਤੁਹਾਡੇ ਵਾਸਤੇ ਨਿਊ ਕਲੈਕਸ਼ਨ ਲੈ ਕੇ ਆਏ ਹਾਂ। ਜਿਹੜੀ ਅੱਜ ਦੀ ਕਲੈਕਸ਼ਨ ਲੈ ਕੇ ਆਏ ਆ, ਇਹ cotton ਦਾ ਕੱਪੜਾ ਲੈ ਕੇ ਆਏ ਆ। ਤੇ ਜਿਹੜੇ ਰੇਟ ਆਪਾਂ ਧਮਾਕੇ ਦੇ ਦੇਣੇ ਆ, ਉਹ ਬਹੁਤ ਵਾਜਬ ਰੇਟ ਦੇਣੇ ਆ। ਜਿਹੜੇ ਆਪਣੇ ਚੈਨਲ ਦੇ ਉੱਤੇ ਨਵੇਂ ਭੈਣ ਭਰਾ ਆਉਂਦੇ ਨੇ, ਉਹਨਾਂ ਨੂੰ ਆਪਣੀ ਬੇਨਤੀ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਹਿੰਦੇ ਆ। ਜਿਹੜਾ ਸਟੱਫ ਹੈ, ਇਹ ਸੂਤੀ ਸੂਤੀ ਸਟੱਫ ਹੈਗਾ, ਇਹ ਬਹੁਤ ਸੋਹਣਾ ਕੱਪੜਾ ਹੈ ਤੇ matching ਇਹਦੀਆਂ ਬਹੁਤ ਪਿਆਰੀਆਂ ਆਈਆਂ ਨੇ ਅੱਜ। ਤੇ ਇਹਨਾਂ ਦਾ ਰੇਟ ਸਿਰਫ ਹੈਗਾ ਦੋ ਸੂਟਾਂ ਦਾ ਸਾਢੇ ਚਾਰ ਸੌ ਰੁਪਿਆ, ਦੋ ਸੌ ਪੱਚੀ ਰੁਪਈਆਂ ਦਾ ਆਪਾਂ ਤੁਹਾਨੂੰ ਸੂਟ ਦੇਵਾਂਗੇ। ਕਲਰ ਡਿਜ਼ਾਈਨ ਇਹਨਾਂ ਦੇ ਬਹੁਤ ਸੋਹਣੇ ਨੇ, ਸਾਰੇ ਡਿਜ਼ਾਈਨ ਹੀ ਅਲੱਗ-ਅਲੱਗ ਨੇਗੇ। ਆਪਾਂ ਬਸ ਜਲਦੀ ਜਲਦੀ ਛੋਟੀ ਜਿਹੀ ਵੀਡੀਓ ਅੱਜ ਤੁਹਾਨੂੰ ਦੇਵਾਂਗੇ, ਤੁਹਾਡਾ ਬਹੁਤਾ ਸਮਾਂ ਨਹੀਂ ਖਰਾਬ ਕਰਦੇ ਕਿ ਜਿਹੜੇ ਕਲਰ ਡਿਜ਼ਾਈਨ ਆਏ ਨੇ ਆਪਾਂ ਸਾਰੇ ਤੁਹਾਨੂੰ ਦਿਖਾਵਾਂਗੇ। ਤੇ ਇਹਦੀ ਆਪਾਂ ਹਜੇ ਕਟਿੰਗ ਨਹੀਂ ਕਰੀਗੀ, ਇਹ ਆਪਾਂ ਕਟਿੰਗ ਕਰ ਲਾਂਗੇ। ਪਹਿਲਾਂ ਆਪਾਂ ਵੀਡੀਓ ਬਣਾ ਲਈਏ ਇਹਦੀ, ਬਾਅਦ ਦੇ ਵਿੱਚ ਆਪਾਂ ਇਹਦੀ ਸਾਰੀ ਕੱਲ ਨੂੰ ਕਟਿੰਗ ਕਰ ਲਾਂਗੇ। ਇਹਨਾਂ ਦਾ ਰੇਟ ਜਿਹੜਾ ਹੈਗਾ ਦੋ ਸੌ ਪੱਚੀ ਰੁਪਏ ਸੂਟ ਦਾ ਰੇਟ ਹੈ। ਸੂਤੀ ਸੂਟ ਹੈ ਸਾਰਾ। ਇਹਨੂੰ ਤੁਸੀਂ ਪੰਜ ਮੀਟਰ ਆਲ ਓਵਰ ਲੈ ਸਕਦੇ ਹੋ ਤੇ ਚਾਹੇ ਇਹਨੂੰ ਤੁਸੀਂ ਢਾਈ ਢਾਈ ਮੀਟਰ ਦੀ ਕੱਟ ਕਰਕੇ ਇਹਨੂੰ matching ਸੂਟ ਲੈ ਸਕਦੇ ਹੋ। ਸਾਰਾ ਸਟੱਫ ਜਿਹੜਾ ਹੈਗਾ ਬਹੁਤ ਸੋਹਣਾ ਹੈ ਤੇ matching ਇਹਨਾਂ ਦੀਆਂ ਬਹੁਤ ਪਿਆਰੀਆਂ ਨੇ। ਉਹ ਤੁਹਾਡੀ ਆਪਣੀ ਚੋਇਸ ਹੋਊਗੀ, ਤੁਸੀਂ ਇਹਨੂੰ ਆਲ ਓਵਰ ਸੂਟ ਨੂੰ ਲੈਣਾ ਹੈ ਕਿ matching ਲੈਣਾ। ਆਹ ਲਓ ਜੀ, ਇਹ ਗ੍ਰੇ ਦੇ ਨਾਲ ਕੰਟਰਾਸਟ ਹੈ। ਜਿਹੜਾ ਫਲਾਵਰ ਇਹਦਾ ਹੈਗਾ ਬਹੁਤ ਸੋਹਣਾ ਕੱਪੜਾ, ਤੁਸੀਂ ਐ ਫੜ ਕੇ ਦੇਖੋਗੇ ਨਾ, ਬਹੁਤ ਸੋਹਣਾ ਪੋਲਾ ਪੋਲਾ ਤੇ ਸੌਫਟ ਕੱਪੜਾ ਹੈਗਾ, ਗਰਮੀ ਦੇ ਵਿੱਚ ਫੀਲ ਨਹੀਂ ਹੋਣਾ ਪਾਏ ਦਾ, ਬਹੁਤ ਸੋਹਣਾ ਕੱਪੜਾ। ਆਹ ਲਓ ਜੀ, ਆਹ ਇਹਦੀ matching ਆ ਗਈ। ਉਹ ਤੁਹਾਡੀ ਆਪਣੀ ਚੋਇਸ ਹੋਊਗੀ, ਤੁਸੀਂ matching ਲੈਣਾ, ਆਲ ਓਵਰ ਲੈਣਾ ਸੂਟ ਨੂੰ, ਉਹ ਤੁਹਾਡੀ ਆਪਣੀ ਚੋਇਸ ਹੋਊਗੀ। ਐਦਾਂ ਇਹਨਾਂ ਦੀਆਂ ਮੈਚਿੰਗਾਂ ਨੇ ਬਹੁਤ ਸੋਹਣੀਆਂ। ਤੇ ਆਹ ਲਓ ਜੀ, ਸਾਰੇ ਕਲਰ ਡਿਜ਼ਾਈਨ ਜਿਹੜੇ ਹੈਗੇ ਨੇ ਅੱਜ ਦੇ ਬਹੁਤ ਸੋਹਣੇ ਨੇਗੇ। ਆਹ ਇਹਦਾ ਆ ਗਿਆ ਫਰੋਜੀ ਕਲਰ, ਫਰੋਜੀ ਕਲਰ ਵੀ ਬਹੁਤ ਪਿਆਰਾ। ਇਹਦੇ ਵਿੱਚ ਵਾਈਟ ਜਾਂ ਸਰਕਲ ਜੇ ਬਣੇ ਨੇ। ਆਹ ਲਓ ਜੀ, ਬਹੁਤ ਸੋਹਣਾ ਇਹ ਕੱਪੜਾ ਹੈ। ਇਹਦੇ ਨਾਲ ਤੁਸੀਂ ਚਾਹੇ ਵਾਈਟ ਫਲਾਵਰ ਦੀ matching ਕਰ ਸਕਦੇ ਹੋ ਇਦਾਂ ਫਰੋਜੀ ਦੀ, ਤੇ ਚਾਹੇ ਤੁਸੀਂ ਇਹਦੀ matching ਜਿਹੜੀ ਹੈਗੀ ਆ ਇਸ ਇਸ ਨਾਲ ਕਰ ਸਕਦੇ ਹੋਗੇ। ਜਿਹੜਾ ਇਹ ਡਿਜ਼ਾਈਨ ਹੈ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਨਿੱਕੀ ਨਿੱਕੀ ਟਿੱਕੀ ਜੀ ਬਣੀ ਹੈ, ਬਹੁਤ ਪਿਆਰਾ ਡਿਜ਼ਾਈਨ ਹੈ। ਸੂਟ ਸਿਰਫ ਤੁਹਾਨੂੰ ਅੱਜ ਮਿਲੂਗਾ ਮਠਾੜੂ ਸ਼ਾਪ ਦੇ ਉੱਤੋਂ ਸਿਰਫ ਦੋ ਸੌ ਪੱਚੀ ਰੁਪਈਆਂ ਦਾ। ਤੇ ਕਿਰਪਾ ਕਰਕੇ ਪਲੀਜ਼ ਜਿਹੜਾ ਤੁਸੀਂ ਸੂਟ ਹੈਗਾ, ਇੱਕ ਸੂਟ ਨੂੰ ਤੁਸੀਂ ਜਾਂ ਦੋ ਸੂਟ ਨੂੰ ਬਾਏ ਨਾ ਕਰਿਓ। ਸਾਡੀ ਸਟਾਰਟਿੰਗ ਜਿਹੜੀ ਹੈਗੀ ਹੈ ਇਹਦੀ ਚਾਰ ਸੂਟਾਂ ਦੀ ਸਟਾਰਟਿੰਗ ਹੈਗੀ। ਅਸੀਂ ਚਾਰ ਸੂਟਾਂ ਤੋਂ ਘੱਟ ਇਹਦਾ ਪਾਰਸਲ ਨਹੀਂ ਤੋਰਦੇਗੇ। ਆਹ ਲਓ ਜੀ, ਇਹਦਾ ਅਗਲਾ ਕਲਰ ਆ ਗਿਆ, ਬਹੁਤ ਪਿਆਰਾ ਕਲਰ ਹੈ ਤੇ ਸੂਟ ਹੈ ਸਿਰਫ ਦੋ ਸੌ ਪੱਚੀ ਰੁਪਈਆਂ ਦਾ। ਆਹ ਲਓ ਜੀ, ਆਹ ਇਹਦੀ matching ਆ ਗਈ। ਉਹ ਤੁਹਾਡੀ ਆਪਣੀ ਚੁਆਇਸ ਹੋਊ, ਤੁਸੀਂ ਆਲ ਓਵਰ ਲੈਣਾ ਹੈ, matching ਲੈਣਾ ਹੈ।
ਆਹ ਲਓ ਜੀ, ਇਹ ਗ੍ਰੇ ਦੇ ਨਾਲ ਵਾਈਟ ਦਾ ਕੰਟਰਾਸਟ ਹੈ, ਬਹੁਤ ਸੋਹਣਾ ਜਿਹੜਾ ਹੈਗਾ ਇਹਦਾ ਫਲਾਵਰ ਹੈਗਾ, ਤੇ ਸਲਵਾਰ ਵੀ ਇਹਦੀ ਬਹੁਤ ਸੋਹਣੀ ਹੈਗੀ, ਟ੍ਰਾਇੰਗਲ ਜਿਹੇ ਬਣੇ ਨੇ ਵਿੱਚ, ਬਹੁਤ ਪਿਆਰਾ ਪਿਆਰਾ ਡਿਜ਼ਾਈਨ ਹੈ ਇਹਦਾ। ਤੇ ਸ਼ੂਟ ਸਿਰਫ ਹੈਗਾ ਇਹ ਇਹ ਕਈ ਤੁਹਾਨੂੰ ਆਲ ਓਵਰ ਵੀ ਮਿਲ ਜਾਣਗੇ, ਜ਼ਰੂਰੀ ਨਹੀਂ ਵੀ ਤੁਸੀਂ ਆਲ ਓਵਰ ਲੈਣੇ ਆ ਤੇ ਜ਼ਰੂਰੀ ਨਹੀਂ ਤੁਸੀਂ matching ਲੈਣੇ ਆ, ਤੁਸੀਂ ਇਹਨਾਂ ਨੂੰ ਜਿੱਦਾਂ ਵੀ ਮਰਜ਼ੀ ਬਾਏ ਕਰ ਸਕਦੇ ਹੋ ਸੂਟਾਂ ਨੂੰ। ਇਹ ਇਹਦਾ ਹੈਗਾ ਸਿੰਗਲ ਪੀਸ, ਮਤਲਬ ਤੁਸੀਂ ਇਹ ਆਲ ਓਵਰ ਲੈ ਸਕਦੇ ਹੋ। ਜਿਹੜਾ ਆਹ ਵਾਲਾ ਡਿਜ਼ਾਈਨ ਹੈ, ਇਹ ਵੀ ਹੈਗਾ ਆਲ ਓਵਰ ਦੇ ਵਿੱਚ, ਵਾਈਟ ਲੈਸ ਲਾ ਕੇ ਤੁਸੀਂ ਸੂਟ ਨੂੰ ਬਹੁਤ ਸੋਹਣਾ ਬਣਾ ਸਕਦੇ ਹੋਗੇ। ਆਹ ਲਓ ਜੀ, ਆਹ ਆ ਗਿਆ ਇਹਦਾ ਲੈਮਨ ਜਿਹਾ ਕਲਰ, ਸਰੋਂ ਫੁੱਲਾ ਜਿਹਾ, ਬਹੁਤ ਪਿਆਰਾ ਇਹਦਾ ਕਲਰ ਵੀ। ਇਹ ਸੂਟ ਵੀ ਤੁਹਾਨੂੰ ਆਲ ਓਵਰ ਜਿਹੜਾ ਹੈਗਾ ਮਿਲੂਗਾ। ਆਹ ਲਓ ਜੀ, ਆਹ ਮਸਟਰਡ ਕਲਰ ਦਾ, ਇਹਦਾ ਕੱਪੜਾ ਬਹੁਤ ਸੋਹਣਾ, ਸੌਫਟ ਸੌਫਟ ਕੱਪੜਾ, ਪੋਲਾ ਜਿਹਾ, ਤੇ ਸੂਟ ਹੰਡੂਗਾ ਵਧੀਆ, ਨਾ ਇਹਨਾਂ ਦੇ ਰੰਗ ਫਿੱਟਣ। ਆਹ ਲਓ ਜੀ, ਅਗਲਾ ਲਹਿਰੀਆ ਆ ਗਿਆ। ਇਹਦੀਆਂ ਤੁਸੀਂ ਮੇਰੇ ਕੋਲ ਸਲਵਾਰਾਂ, ਸ਼ਰਟਾਂ, ਸੂਟ ਜਿਵੇਂ ਮਰਜ਼ੀ ਤੁਸੀਂ ਲੈ ਸਕਦੇ ਹੋ ਇਹਨਾਂ ਦੇ। ਆਹ ਲਓ ਜੀ, ਆਹ ਅਗਲਾ ਫਰੋਜੀ ਕਲਰ ਆ ਗਿਆ ਵਾਈਟ ਦੇ ਨਾਲ, ਬਹੁਤ ਸੋਹਣਾ। ਸਾਰੇ ਡਿਜ਼ਾਈਨ ਅਲੱਗ ਹੀ ਇਹਦੇ ਨੇ ਤੇ ਸੂਟ ਹੈਗੇ ਨੇ ਬਹੁਤ ਸਸਤੇ ਮਿਲਨੇ ਨੇ ਤੁਹਾਨੂੰ ਮਠਾੜੂ ਸ਼ਾਪ ਦੇ ਉੱਤੋਂ, District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਆਪਣਾ ਪੈ ਜਾਂਦਾ, ਜਿੱਥੇ ਆਪਣੀ ਇੱਕ ਦੁਕਾਨ ਹੈ ਮਿਸਤਰੀਆਂ ਦੀ। ਆਹ ਲਓ ਜੀ, ਗਾਜਰੀ ਆ ਗਿਆ, ਬਹੁਤ ਸੋਹਣਾ ਗਾਜਰੀ ਗਾਜਰੀ ਕਲਰ ਹੈ। ਇਹਦੇ 'ਚ ਆਪਾਂ ਤੁਹਾਨੂੰ ਦੇਵਾਂਗੇ matching ਸੂਟ। ਆਹ ਲਓ ਜੀ, ਇਹਦੀ matching ਦੇਖੋ ਕਿੰਨੀ ਗੁੱਡ matching ਹੈ, ਬਹੁਤ ਪਿਆਰੀ matching ਹੈ ਇਹਦੀ। ਤੇ ਆਹ ਲਓ ਜੀ, ਇੱਕ ਆ ਗਿਆ ਫੇਰ ਲਹਿਰੀਆ, ਇੱਕ ਦਾ ਕਲਰ ਤਾਂ ਬੇਬੀ ਪਿੰਕ ਹੈ, ਇੱਕ ਦਾ ਕਲਰ ਪੀਚ ਤੇ ਮਹਿੰਦੀ ਨਾਲ ਕੰਟਰਾਸਟ ਹੈ, ਦੋਨੇ ਹੀ ਬਹੁਤ ਪਿਆਰੇ ਨੇਗੇ ਸੂਟ। ਆਹ ਲਓ ਜੀ, ਇੱਕ ਔਰੇਂਜ ਕਲਰ ਦੇ ਨਾਲ ਆ ਗਿਆ, ਲਾਈਟ ਤੇ ਮਿੱਠਾ ਮਿੱਠਾ ਔਰੇਂਜ ਹੈ, ਮਹਿੰਦੀ ਦੇ ਨਾਲ ਕੰਟਰਾਸਟ ਆ, ਫੁੱਲ ਇਹਦਾ ਜਿਹੜਾ ਫਲਾਵਰ ਬਹੁਤ ਸੋਹਣਾ ਹੈ। ਤੇ ਇਹ ਸੂਟ ਤੁਹਾਨੂੰ ਮਿਲੂਗਾ ਸਿਰਫ ਤੇ ਸਿਰਫ ਦੋ ਸੌ ਪੱਚੀ ਰੁਪਈਆਂ ਦਾ ਸੂਟ। ਜੇ ਕਿਸੇ ਦੁਕਾਨਦਾਰ ਭੈਣਾਂ ਨੇ ਲੈਣੇ ਨੇ, ਉਹਨਾਂ ਦਾ ਰੇਟ ਅਲੱਗ ਲੱਗੂਗਾ, ਉਹਨਾਂ ਨੂੰ ਆਪਾਂ ਬਹੁਤ ਫਾਇਦਾ ਦੇਵਾਂਗੇ, ਬਹੁਤ ਘੱਟ ਰੇਟ ਜਿਹੜਾ ਹੈਗਾ ਆਪਾਂ ਲਾਵਾਂਗੇ। ਆਹ ਲਓ ਜੀ, ਇਹਦਾ ਤੁਸੀਂ matching ਕਰ ਲਿਓ, ਆਲ ਓਵਰ ਲੈ ਲਿਓ, ਤੁਹਾਡੀ ਆਪਣੀ ਚੁਆਇਸ ਹੋਊਗੀ। ਸੂਟ ਸਿਰਫ ਮਿਲੂਗਾ ਤੁਹਾਨੂੰ ਦੋ ਸੌ ਪੱਚੀ ਰੁਪਈਆਂ ਦਾ। ਸਾਰੇ ਸੂਟ ਹੈਗੇ ਨੇ cotton ਦੇ ਤੇ ਰੇਟ ਇਹਨਾਂ ਦਾ ਹੈਗਾ ਦੋ ਸੌ ਪੱਚੀ ਰੁਪਈਏ। ਆ ਇਹਦਾ ਲਾਈਟ ਜਿਹਾ ਕਲਰ ਆ ਗਿਆ, ਬਹੁਤ ਸੋਹਣਾ ਕੱਦੂ ਰੰਗਾ ਜਿਹਾ, ਤੇ ਇਹਦੀ ਮੈਂ ਤੁਹਾਨੂੰ matching ਦੇਣੀ ਹੈ ਨਾਲ, ਜਿਹੜੀ matching ਹੈਗੀ ਹੈ ਬਹੁਤ ਪਿਆਰੀ ਹੈ। ਆਹ ਲਓ ਜੀ, ਆਹ ਇਹਦੀ ਇਹਦੀ matching ਹੈ। ਇੱਕ ਨਾ ਇੱਥੇ ਮੇਰੇ ਕੋਲ ਖੁੱਲਾ ਸੂਟ ਪਿਆ ਸੀਗਾ ਆਪਣਾ ਦੁਪੱਟੇ ਵਾਲਾ, ਉਹ ਫੱਟੀ ਵਾਲਾ ਚੱਕਿਓ। ਆਹ ਲਓ ਜੀ, ਇਹਦੇ ਵਿੱਚ ਇੱਕ ਗ੍ਰੇ ਕਲਰ ਆ ਗਿਆ, ਇਹ ਤੁਹਾਨੂੰ ਆਲ ਓਵਰ ਸੂਟ ਮਿਲਣਗੇ, ਲੈ ਤੁਸੀਂ ਜਿੰਨੇ ਮਰਜ਼ੀ ਜਾਇਓ। ਇੱਕ ਇਹਦੇ ਵਿੱਚ ਆਹ ਡਿਜ਼ਾਈਨ ਆ ਗਿਆ, ਖੋਲਿਓ। ਆਹ ਲਓ ਜੀ, ਅਗਲਾ ਮੈਂ ਤੁਹਾਨੂੰ ਇੱਕ ਡਿਜ਼ਾਈਨ ਦਿਖਾਉਣੀ, ਇਹਦੇ ਵਿੱਚ ਮਾਲ ਹੈਗਾ ਆਪਣੇ ਕੋਲੇ ਬਹੁਤ ਸਾਰਾ। ਤੇ ਇਹ ਜਿਹੜਾ ਸੂਟ ਹੈਗਾ ਦੁਪੱਟੇ ਦੇ ਨਾਲ ਆਇਆ ਤੇ ਰੇਟ ਇਹਦਾ ਬਹੁਤ ਜ਼ਿਆਦਾ ਘੱਟ ਹੈ। ਇਹ ਸੂਟ ਆਪਾਂ ਤੁਹਾਨੂੰ ਸਾਢੇ ਚਾਰ ਸੌ ਰੁਪਏ ਦਾ ਚੁੰਨੀ ਨਾਲ ਸੂਟ ਦੇਵਾਂਗੇ, ਬਹੁਤ ਸੋਹਣਾ ਇਹਦਾ ਪ੍ਰਿੰਟ ਹੈ।
ਆ ਲਓ ਜੀ, ਇਹਦੀ ਡਿਜ਼ਾਈਨਿੰਗ ਦੇਖੋ, ਬਹੁਤ ਸੋਹਣੀ ਇਹਦੀ ਡਿਜ਼ਾਈਨਿੰਗ ਹੈ। ਜਿਹੜੀ ਇਹਦੀ ਲੈਂਥ ਲੰਬਾਈ ਆ, ਉਹ ਵੀ ਬਹੁਤ ਲੰਬਾਈ ਇਹਦੀ ਹੈਗੀ ਹੈ ਸੂਟ ਦੀ। ਤੇ ਇਹਦੇ 'ਚ ਆਪਾਂ ਨੂੰ ਚਾਰ ਕਲਰ ਮਿਲਣਗੇ, ਚਾਰ ਪੰਜ ਡਿਜ਼ਾਈਨ ਮਿਲਣਗੇ। ਸੂਟ ਸਿਰਫ ਮਿਲੂਗਾ ਸਾਢੇ ਚਾਰ ਸੌ ਰੁਪਏ ਦਾ ਤੇ ਨਾਲ ਇਹਦੇ ਦੁਪੱਟਾ ਇਸ ਤਰ੍ਹਾਂ ਮਿਲੂਗਾ। ਦੁਪੱਟਾ ਵਧੀਆ ਹਾਫ ਪਿਓਰ ਦਾ ਦੁਪੱਟਾ ਲੱਗਿਆ। ਸਾਢੇ ਚਾਰ ਸੌ ਰੁਪਏ ਰੇਟ ਹੈ ਇਹਦਾ। ਜਿਹੜੇ ਆਪਾਂ ਤੁਹਾਨੂੰ ਪਹਿਲਾ ਸੂਟ ਦਿਖਾਏ ਸੀ, ਉਹ ਤਾਂ ਸਾਢੇ ਚਾਰ ਸੌ ਦੇ ਤੁਹਾਨੂੰ ਦੋ ਮਿਲਣਗੇ ਤੇ ਇਹ ਸਾਢੇ ਚਾਰ ਸੌ ਦਾ ਇੱਕ ਮਿਲੂਗਾ। ਸਾਈਜ਼ ਇਹਦਾ ਬਹੁਤ ਵਧੀਆ, ਦੁਪੱਟੇ ਦਾ ਵੀ ਖੁੱਲਾ ਸਾਈਜ਼ ਹੈ ਤੇ ਨਾਲ ਇਹਦੇ ਪਲੇਨ ਸਲਵਾਰ ਲੱਗੀ ਹੋਈ ਹੈ। ਕਲਰ ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ, ਚਾਰੇ ਕਲਰ ਸੋਹਣੇ ਆ। ਜਿਵੇਂ ਇੱਕ ਬੋਟਲ ਗ੍ਰੀਨ ਕਲਰ ਆ ਗਿਆ, ਨੀਲਾ ਤੇ ਇੱਕ ਕਾਫੀ ਤੇ ਇੱਕ ਕਲਰ ਜਿਹੜਾ ਹੈਗਾ ਇਹਦਾ ਮਹਿਰੂਨ ਹੈ। ਇਹ ਬਾਕੀ ਤੁਹਾਨੂੰ ਮੈਂ ਸੈਂਪਲ ਦਿਖਾਏ ਨੇਗੇ। ਇਹਦੇ 'ਚ ਆਪਣੇ ਕੋਲੇ ਬਹੁਤ ਸਾਰਾ ਮਾਲ ਆਇਆ ਤੇ ਸੂਟ ਦਾ ਰੇਟ ਸਿਰਫ ਸਾਢੇ ਚਾਰ ਸੌ ਰੁਪਈਆ ਹੈ। ਤੇ ਜਿਹੜੇ ਆਪਾਂ cotton ਵਾਲੇ ਸੂਟ ਤੁਹਾਨੂੰ ਦੇਣੇ ਆ, ਉਹ ਸਾਢੇ ਚਾਰ ਸੌ ਦੇ ਦੋ ਦੇਣੇ ਆ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਸੋਹਣਾ ਜਿਹਾ ਕਮੈਂਟ ਕਰਕੇ ਦੱਸਿਆ ਕਰੋ। ਵੀਡੀਓ ਅਸੀਂ ਬਹੁਤ ਬੜੇ ਮਿਹਨਤ ਨਾਲ ਤੁਹਾਡੇ ਵਾਸਤੇ ਲੈ ਕੇ ਆਉਂਦੇ ਆ ਤੇ ਅਗਲੀ ਵੀਡੀਓ 'ਚ ਆਪਾਂ ਫੇਰ ਹਾਜ਼ਰ ਹੋਵਾਂਗੇ ਤੁਹਾਡੇ ਵਾਸਤੇ ਨਿਊ ਡਿਜ਼ਾਈਨ, ਨਵੀਂ ਕਲੈਕਸ਼ਨ ਲੈ ਕੇ। ਧੰਨਵਾਦ।